ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰੇਸ਼ ਕਟਾਰੀਆ, ਜੀਰਾ ਹਲਕੇ ਤੋਂ ਤੁਹਾਡਾ ਦਾਸ ਵਿਧਾਇਕ। ਮੈਂ ਤੁਹਾਨੂੰ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੇਸ਼ ਤੋਂ ਬਾਹਰ ਵਸਦੇ ਪੰਜਾਬੀ ਭਰਾਵਾਂ ਨੂੰ ਵਧਾਈ ਦੇਨਾ ਵਾਂ ਦਿਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਡੇ ਦੀਆਂ।
ਜੀ।
ਹਾਂਜੀ, ਇਹ ਜਿਹੜਾ ਤਿਉਹਾਰ ਹੈ, ਇਹ ਹਿੰਦੂ ਅਤੇ ਸਿੱਖਾਂ ਦਾ ਤੇ ਸਾਂਝਾ ਤਿਉਹਾਰ ਹੈ। ਜਦੋਂ ਸਾਡੇ ਗੁਰੂ ਹਰਗੋਬਿੰਦ ਸਾਹਿਬ ਜੀ ਪਹਾੜੀ ਰਾਜਿਆਂ ਨੂੰ ਛੁਡਾ ਕੇ ਲਿਆਏ ਸੀਗੇ ਗਵਾਲੀਅਰ ਦੇ ਕਿਲ੍ਹੇ ਤੋਂ, 52 ਰਾਜਿਆਂ ਨੂੰ ਛੁਡਾ ਕੇ ਲਿਆਂਦਾ ਸੀ, ਉਸ ਖੁਸ਼ੀ ਦੇ ਵਿੱਚ ਇਹ ਇੱਕ ਤਾਂ ਹੀ ਸਾਂਝਾ ਤਿਉਹਾਰ ਮੰਨਿਆ ਜਾਂਦਾ ਵਾ ਵੀ ਉਸੇ ਦਿਨ ਹੀ ਸਾਡੇ ਸ਼੍ਰੀ ਰਾਮਚੰਦਰ ਜੀ ਮਹਾਰਾਜ 14 ਸਾਲ ਦਾ ਬਨਵਾਸ ਕੱਟ ਕੇ ਵਾਪਸ ਅਯੁੱਧਿਆ ਪਰਤੇ ਤੇ ਲੋਕਾਂ ਨੇ ਖੁਸ਼ੀ ਮਨਾਈ, ਘਿਓ ਦੇ ਦੀਵੇ ਜਗਾ ਕੇ ਬਹੁਤ ਖੁਸ਼ੀ ਮਨਾਈ। ਮੈਂ ਸਾਰੇ ਭਰਾਵਾਂ ਨੂੰ ਜਿੱਥੇ ਇਹ ਖੁਸ਼ੀ ਦੇ ਤਿਉਹਾਰ ਦੇ ਉੱਤੇ ਵਧਾਈ ਦਿੰਦਾ ਹਾਂ, ਉੱਥੇ ਮੈਂ ਨਾਲ ਇਹ ਆਸ ਵੀ ਕਰਦਾ ਹਾਂ ਕਿ ਤੁਸੀਂ ਜ਼ਰੂਰ ਇਹ ਜਿਹੜਾ ਤਿਉਹਾਰ ਹੈ ਬੜੇ ਖੁਸ਼ੀ ਦੇ ਨਾਲ ਮਨਾਓਗੇ। ਤੇ ਜਿਹੜੀ ਦਿਵਾਲੀ ਦੇ ਵਾਲੇ ਆਪਾਂ ਸੋਚਦੇ ਹਾਂ ਵੀ ਪ੍ਰਦੂਸ਼ਣ ਰਹਿਤ ਦਿਵਾਲੀ ਮਨਾਈਏ, ਇਹਨਾਂ ਜਿਹੜੀ ਪਰਾਲੀ ਨੂੰ ਆਪਾਂ ਅੱਗ ਲਾਉਣੇ ਆ, ਉਹਦੇ ਨਾਲ ਹਜ਼ਾਰਾਂ ਜੀਵ ਜੰਤੂ ਅੱਗ ਦੀ ਲਪੇਟ ਵਿੱਚ ਮਰ ਜਾਂਦੇ ਨੇ। ਇਹ ਆਪਾਂ ਨੂੰ ਚਾਹੀਦਾ ਨਹੀਂਗਾ ਵੀ ਆਪਾਂ ਦਿਵਾਲੀ ਇਹਨਾਂ ਨੂੰ ਅੱਗ ਲਾਈਏ। ਤਾਂ ਜੋ ਬਹੁਤ ਵੇਖੋ, ਤੁਸੀਂ ਵੇਖਿਆ ਹੋਊਗਾ, ਬੜੇ ਲੋਕਾਂ ਨੂੰ ਸਨਮਾਨਿਤ ਕੀਤਾ ਜਾਂਦਾ ਵਾ ਸਰਕਾਰ ਵੱਲੋਂ ਵੀ ਉਹਨਾਂ ਨੂੰ, ਜਿਹੜੇ ਲੋਕ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਤਾਂ ਵੀ ਉੱਥੇ ਫਸਲ ਵੇਖੋ ਅੱਗੇ ਨਾਲੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉਸ ਦਿਨ ਆਪਾਂ ਇੱਕ ਇੱਕ ਬੂਟਾ ਵੀ ਲਾਈਏ ਤੇ ਤਾਂ ਹੀ ਆਪਾਂ ਗ੍ਰੀਨ ਦੀਵਾਲੀ ਮਨਾ ਸਕਦੇ ਹਾਂ। ਤੇ ਮੈਂ ਅੰਤ ਵਿੱਚ ਸਾਰੇ ਦੀਵਾਲੀ ਦੇ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ, ਸਾਡਾ ਪੰਜਾਬ ਤੇ ਦੇਸ਼ ਤੇ ਦੇਸ਼ ਤੋਂ ਬਾਹਰ ਵਸਦੇ ਪੰਜਾਬੀਆਂ ਨੂੰ ਪਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਚੜ੍ਹਦੀਆਂ ਕਲਾ ਵਿੱਚ ਰਹਿਣ। ਇੰਨਾ ਕਹਿੰਦਾ ਹੋਇਆ ਮੈਂ ਬਹੁਤ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੇ ਸਤਿਕਾਰਯੋਗ ਸੀਐਮ ਭਗਵੰਤ ਮਾਨ ਜੀ ਅਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਰਿਆਂ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।